bangladesh ਦੇ ਵਿੱਚ ਹਿੰਦੂ ਭਾਈਚਾਰੇ ਦੇ ਲੋਕਾਂ ਅਤੇ ਹਿੰਦੂ ਮੰਦਰਾਂ ਨੂੰ ਲਗਾਤਾਰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਹਿੰਦੂਆਂ ਦੇ ਮੰਦਰ ਨੂੰ ਅੱਗ ਲਾਉਣ ਦੀਆਂ ਘਟਨਾਵਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਜਿੱਥੇ ਭਾਰਤ ਦੇ ਵੱਖ-ਵੱਖ ਰਾਜਾਂ ਦੇ ਵਿੱਚ ਹਿੰਦੂ ਭਾਈਚਾਰੇ ਦੇ ਲੋਕਾਂ ਅਤੇ ਹਿੰਦੂ ਮੰਦਰਾਂ ਨੂੰ ਨਿਸ਼ਾਨਾ ਬਣਾਉਣ ਦੇ ਖਿਲਾਫ ਗੁੱਸਾ ਵੇਖਣ ਨੂੰ ਮਿਲ ਰਿਹਾ ਹੈ, ਉੱਥੇ ਪੰਜਾਬ ਰਾਜ ਦੇ kapurthala ਜ਼ਿਲ੍ਹੇ ਦੇ ਵਿੱਚ ਵੀ bangladesh ਅਤੇ ਬੰਗਲਾਦੇਸ਼ੀਆਂ ਖਿਲਾਫ ਤਿੱਖਾ ਗੁੱਸਾ ਦੇਖਣ ਨੂੰ ਮਿਲਿਆ, ਜਿੱਥੇ ਹਿੰਦੂ ਸਮਾਜ ਦੇ ਨਾਲ ਜੁੜੀਆਂ ਘਟਨਾਵਾਂ ਨੂੰ ਲੈ ਕੇ ਵੱਖ-ਵੱਖ ਰਾਜਨੀਤਿਕ ਲੋਕਾਂ ਨੇ ਇਸ kapurthala ਜ਼ਿਲ੍ਹੇ ਦੇ ਵਿੱਚ ਧਾਰਮਿਕ ਅਤੇ ਸਮਾਜਿਕ ਪਾਰਟੀਆਂ ਅਤੇ ਜਥੇਬੰਦੀਆਂ ਨੇ ਹੱਥਾਂ ਦੇ ਵਿੱਚ ਬੈਨਰ, ਤਖਤੀਆਂ ਲੈ ਕੇ bangladesh ਖਿਲਾਫ ਰੋਸ ਪ੍ਰਦਰਸ਼ਨ ਕੀਤਾ। bangladesh ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਰੋਸ ਮਾਰਚ ਕੱਢਿਆ ਗਿਆ ਅਤੇ bangladesh ਖਿਲਾਫ ਤਿੱਖੇ ਪ੍ਰਦਰਸ਼ਨ ਕੀਤੇ ਗਏ।
ਦੇਖੋ ਜੀ, ਅੱਜ ਧਰਮ ਸਭਾ ਤੋਂ ਹੋ ਕੇ ਬਾਜ਼ਾਰ ਦੇ ਵਿੱਚੋਂ ਰੋਸ ਮਾਰਚ ਜਿਹੜਾ ਵਾ ਕੱਢਿਆ ਗਿਆ ਵਾ, ਜਿਹੜੀ ਸਮਾਪਤੀ ਧਰਮ ਸਭਾ 'ਚ ਹੋਈ ਆ। ਉਹ ਰੋਸ ਮਾਰਚ ਕੱਢਣ ਦਾ ਮੇਨ ਮੁੱਦਾ ਸੀਗਾ ਜੋ bangladesh ਦੇ ਵਿੱਚ ਹਿੰਦੂ ਸਮਾਜ ਦੇ ਆਗੂਆਂ ਨਾਲ, ਹਿੰਦੂ ਸਮਾਜ ਦੇ ਲੋਕਾਂ ਨਾਲ ਜਿਹੜਾ ਵਾ ਕਤਲੇਆਮ ਹੋ ਰਿਹਾ, ਉਹਦੇ ਰੋਸ ਵਜੋਂ ਅੱਜ ਰੋਸ ਮਾਰਚ ਕੱਢਿਆ ਗਿਆ। ਨਾਲ ਦੀ ਨਾਲ ਜਿਹੜੇ ਉੱਤੇ ਮੰਦਰ ਢਹਿ ਢੇਰੀ ਕੀਤੇ ਜਾ ਰਹੇ ਆ, ਉਹਦੇ ਜਿਹੜੇ ਆ ਰੋਸ ਦੇ ਵਿੱਚ ਅੱਜ ਰੋਸ ਮਾਰਚ ਕੱਢਿਆ ਗਿਆ। ਮੈਂ ਇੱਕ ਗੱਲ ਜਿਹੜੀ ਆ ਸਮਾਜ ਦੇ ਨੁਮਾਇੰਦਿਆਂ ਨੂੰ ਦੱਸਣਾ ਚਾਹੁੰਦਾ, ਅਸੀਂ ਲੋਕ ਜਦੋਂ ਕੋਈ ਘੱਟ ਗਿਣਤੀਆਂ ਲੋਕ ਨੇ ਉਹਨਾਂ ਨੂੰ ਸ਼ੈਲਟਰ ਦਿੰਦੇ ਆ। ਅੱਜ ਜਿਹੜਾ ਵਾ ਕਿਉਂ ਆਪਣਾ ਸਮਾਜ ਇੱਕ ਪਲੇਟਫਾਰਮ 'ਤੇ ਨਹੀਂ ਆ ਰਿਹਾ? ਇਹ ਕਿਤੇ ਨਾ ਕਿਤੇ ਇਹ ਵੀ ਮੈਸੇਜ ਜਿਹੜਾ ਵਾ ਕਨਵੇ ਕਰ ਰਿਹਾ ਕਿ ਅੱਜ ਏਕਤਾ ਜਿਹੜੀ ਆ ਉਹ ਪੂਰੀ ਪੂਰੀ ਨਹੀਂ ਹੈਗੀ। ਇਹਦਾ ਕਾਰਨ ਕੀ ਆ? ਬਹੁਤ ਸਾਰੇ ਲੋਕ ਇੱਦਾਂ ਦੇ ਆ ਜਿਨ੍ਹਾਂ ਨੇ ਬਾਹਰਲੇ ਲੋਕ ਜਿਹੜੇ ਆਏ ਹੋਏ ਆ, ਜਿਨ੍ਹਾਂ ਦੀਆਂ ਨਕਲੀ ਵੋਟਾਂ ਬਣਾ ਕੇ ਵੱਧ ਤੋਂ ਵੱਧ ਪੈਸਿਆਂ ਦੇ ਉੱਤੇ ਕਿਰਾਏ ਲੈ ਕੇ ਉਹਨਾਂ ਨੂੰ ਦੁਕਾਨਾਂ ਦਿੱਤੀਆਂ, ਜਿਨ੍ਹਾਂ ਨਾਲ ਕਿ ਉਹਨਾਂ ਦੀ ਰੋਟੀ ਚੱਲਦੀ। ਪਰ ਅੱਜ ਜਿਹੜਾ ਕੰਮ ਆ ਉਹ ਰੋਟੀ ਦਾ ਨਹੀਂਗਾ, ਅੱਜ ਜਿਹੜਾ ਕੰਮ ਆ ਉਹ ਸਮਾਜ ਦੀ ਰੱਖਿਆ ਦਾ ਵਾ। ਜੇ ਅੱਜ ਉਹ bangladesh ਸਾਨੂੰ ਅੱਖਾਂ ਦਿਖਾ ਰਿਹਾ, ਜਿਹਦੇ ਕਿ 17,000 ਜਿਹੜੇ ਆਜ਼ਾਦ ਕਰਨ ਲਈ bangladesh ਦੇ ਸਾਡੇ ਜਿਹੜੇ 17,000 ਫੌਜੀ ਸ਼ਹੀਦ ਹੋਏ ਸੀ, ਉਹ bangladesh ਸਾਨੂੰ ਅੱਖਾਂ ਦਿਖਾ ਰਿਹਾ, ਜਿੱਥੇ ਸਾਡੀ ਅੱਜ ਗਿਣਤੀ ਆ 2% ਹੈਗੀ ਹਿੰਦੂ ਵੀਰਾਂ ਦੀ, ਜੋ ਕਿ ਕਿਸੇ ਟਾਈਮ ਤੇ 18 ਤੋਂ 20% ਸੀ। ਉਹ ਕਿਉਂ ਹੋਈ ਆ? ਕਿਉਂਕਿ ਉੱਥੇ ਜਿਹੜਾ ਤਸ਼ੱਦਦ ਹਿੰਦੂ ਵੀਰਾਂ ਤੇ ਹੋ ਰਿਹਾ, ਮੰਦਰਾਂ ਨੂੰ ਢਹਿ ਢੇਰੀ ਕੀਤਾ ਜਾ ਰਿਹਾ। ਸੋ ਇਹ ਬਹੁਤ ਸੀਰੀਅਸ ਮੈਟਰ ਆ। ਜੇ ਅੱਜ ਵੀ ਹਿੰਦੂ ਲੋਕ ਨਾ ਜਾਗੇ, ਠੀਕ ਆ, ਜਿੱਥੇ ਵੱਧ ਗਿਣਤੀ ਆ, ਅੱਜ ਹਿੰਦੁਸਤਾਨ ਪੂਰੇ ਵਰਲਡ ਦੇ ਵਿੱਚ ਵੱਡੀ ਪਾਵਰ ਬਣਿਆ ਪਿਆ, ਉਹਦਾ ਪਰ ਫਾਇਦਾ ਕੀ ਜੇ ਛੋਟੀਆਂ ਛੋਟੀਆਂ ਜਿਹੜੀਆਂ ਕੰਟਰੀਆਂ ਵਾ ਅੱਜ ਹਿੰਦੂ ਸਮਾਜ ਨੂੰ ਤਸ਼ੱਦਦ ਕਰ ਰਹੇ, ਮੰਦਰ ਢਹਿ ਢੇਰੀ ਕਰ ਰਹੇ। ਸੋ ਮੋਦੀ ਸਾਹਿਬ ਨੂੰ ਵੀ ਚਾਹੀਦਾ ਆਪਣੀ ਤਾਕਤ ਹੁਣ ਦਿਖਾਉਣ। ਕੱਲੀ ਜਿਹੜੀਆਂ ਵਾ ਅਖਬਾਰਾਂ ਦੀ ਸੁਰਖੀਆਂ ਬਣ ਕੇ ਤਾਕਤ ਨਹੀਂ ਦਿਖਣੀ, ਤਾਕਤ ਦਿਖਣੀ ਹੈ ਆਪਣੇ ਸਮਾਜ ਦੇ ਤੁਸੀਂ ਨੁਮਾਇੰਦੇ ਹੋ, ਉਹਨਾਂ ਦੀ ਰੱਖਿਆ ਕਰਕੇ ਇੱਕ bangladesh ਵਰਗਾ ਛੋਟਾ ਜਿਹੜਾ ਵਾ ਕੰਟਰੀ ਆ, ਉਹਨੂੰ ਜਿਹੜੀ ਆ ਨਕੇਲ ਪਾ ਕੇ, ਨਹੀਂ ਤਾਂ ਕੋਈ ਫਾਇਦਾ ਨਹੀਂ ਹਿੰਦੂ ਹਿੰਦੂ ਨਾਮ ਜਪਣ ਦਾ ਜੇ ਆਪਾਂ ਆਪਣੇ ਲੋਕਾਂ ਨੂੰ ਜਿਹੜਾ ਸੇਫ ਨਹੀਂ ਕਰ ਸਕਦੇ।
ਹਾਂਜੀ ਮੈਡਮ, ਕੀ ਨਾਮ ਆ ਤੁਹਾਡਾ, ਕੀ ਡੈਜੀਨੇਸ਼ਨ ਹੈਗੀ ਆ ਤੇ ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜੀ ਆ kapurthala ਸ਼ਹਿਰ ਵਿੱਚ ਵੱਖ ਵੱਖ ਬਾਜ਼ਾਰਾਂ ਦੇ ਵਿੱਚ, ਕੀ ਸਾਰਾ ਮੈਟਰ ਸੀ?
ਨਮਸਕਾਰ ਜੀ, ਜੈ ਸ਼੍ਰੀ ਰਾਮ। ਮੈਂ ਈਸ਼ਾ ਮਹਾਜਨ, ਸਟੇਟ ਸੈਕਟਰੀ, ਬੀਜੇਪੀ ਮਹਿਲਾ ਮੋਰਚਾ। ਅੱਜ ਦਾ ਸਾਡਾ ਰੋਸ ਪ੍ਰਦਰਸ਼ਨ ਸੀ bangladesh ਦੇ ਖਿਲਾਫ, ਜਿਨ੍ਹਾਂ ਨੇ ਸਾਡੇ ਹਿੰਦੂ ਸਮਾਜ ਦੇ ਬੰਦਿਆਂ ਨੂੰ ਚੁਣ ਚੁਣ ਕੇ ਮਾਰਿਆ। ਸਾਡਾ ਸਮਾਜ ਅੱਜ ਤੱਕ ਕਦੀ ਕਿਸੇ ਤੇ ਉਂਗਲ ਨਹੀਂ ਚੱਕਦਾ, ਨਾ ਕਿਸੇ ਤੇ ਸਵਾਲ ਚੱਕਦਾ, ਲੇਕਿਨ ਸਾਡੇ ਧਰਮ ਤੇ ਹਰ ਟਾਈਮ ਹਮਲਾ ਕਿਉਂ ਹੁੰਦਾ ਹੈ? ਕੀ ਉਹ ਸਾਨੂੰ ਇੰਨਾ ਕਮਜ਼ੋਰ ਸਮਝਦੇ ਆ? ਅੱਜ ਹਿੰਦੂ ਜਾਗਿਆ ਹੈ ਔਰ ਹਿੰਦੁਸਤਾਨ ਜਾਗਿਆ ਹੈ। ਅੱਜ bangladesh 'ਚ ਹਿੰਦੂ ਇਕੱਲੇ ਨਹੀਂ ਖੜੇ, ਅਸੀਂ ਵੀ ਉਹਨਾਂ ਨਾਲ ਖੜੇ ਹਾਂ। ਅਸੀਂ ਇਹ ਪ੍ਰਦਰਸ਼ਨ ਸਾਡੇ ਉਹਨਾਂ ਦਾ ਸਾਥ ਦੇਣ ਲਈ ਪ੍ਰਦਰਸ਼ਨ ਹੈ ਕਿ ਅਸੀਂ ਉਹਨਾਂ ਨਾਲ ਖੜੇ ਹਾਂ, ਹਰਦਮ ਖੜੇ ਹਾਂ।
ਕਿਸ ਤਰ੍ਹਾਂ ਦੇਖਦੇ ਹੋ ਜੀ, ਆਏ ਦਿਨ ਜਿਹੜਾ ਆਪਣੇ ਹਿੰਦੂ ਸਮਾਜ ਦੇ ਉੱਪਰ ਅਤਿਆਚਾਰ ਹੋ ਰਿਹਾ ਵਾ, ਦੇਸ਼ ਦੇ ਪ੍ਰਧਾਨ ਮੰਤਰੀ ਤੇ ਭਾਰਤ ਸਰਕਾਰ ਤੋਂ ਕੀ ਮੰਗ ਕਰਦੇ ਹੋ? ਕਿਸ ਤਰ੍ਹਾਂ ਦਾ ਤੁਸੀਂ ਐਕਸ਼ਨ ਚਾਹੁੰਦੇ ਹੋ bangladesh ਦੇ ਉੱਪਰ?
ਜੀ, ਅਸੀਂ ਪ੍ਰਧਾਨ ਮੰਤਰੀ ਜੀ ਕੋ ਇਹੀ ਮੰਗ ਕਰਦੇ ਹਾਂ ਕਿ ਉੱਥੇ ਦੇ bangladesh ਦੇ ਪ੍ਰਧਾਨ ਮੰਤਰੀ ਨਾਲ ਗੱਲ ਕਰਕੇ ਤੁਸੀਂ ਇਹਦਾ ਕੁਝ ਸੋਲੂਸ਼ਨ ਨਿਕਾਲਣ। ਵੈਸੇ ਤਾਂ ਸਾਡੇ ਪ੍ਰਧਾਨ ਮੰਤਰੀ ਹਰ ਟਾਈਮ ਪ੍ਰੈਜ਼ੈਂਟ ਹੀ ਰਹਿੰਦੇ ਆ ਹਿੰਦੂਆਂ ਨਾਲ, ਕਿ ਪੂਰੇ ਆਪਣੇ ਹਿੰਦੁਸਤਾਨ ਦੇ ਹਰ ਧਰਮ ਦੇ ਲੋਕਾਂ ਲਈ, ਤੇ ਉਹ ਕੁਛ ਨਾ ਕੁਛ ਕਰ ਰਹੇ ਆ, ਕੋਈ ਨਾ ਕੋਈ ਉਪਰਾਲਾ ਲੱਭ ਰਹੇ ਆ ਕਿ ਉਹਨਾਂ ਦਾ ਸਾਥ ਦਿੱਤਾ ਜਾਏ, ਤਾਂ ਕਿ ਅਸੀਂ ਇਹ ਇਸ ਤਰ੍ਹਾਂ ਦੇ ਅਤਿਆਚਾਰ ਤੋਂ ਆਪਣੇ ਹਿੰਦੂ ਕੀ ਸਾਡੇ ਸਿੱਖ ਭਰਾਵਾਂ ਨੂੰ ਵੀ ਉੱਥੇ ਮਾਰਿਆ ਜਾ ਰਿਹਾ ਹੈ। ਸਭ ਲਈ ਉਹ ਸਾਡੇ ਮੋਦੀ ਸਾਹਿਬ ਜੀ ਸਾਰੇ ਉੱਥੇ ਖੜੇ ਆ ਔਰ ਕੁਛ ਨਾ ਕੁਛ ਹੱਲ ਲੱਭਣ ਦੀ ਕੋਸ਼ਿਸ਼ ਕਰ ਰਹੇ ਹਨ।
ਲਾਸਟ ਮੰਗ ਕੀ ਕਰਦੇ ਹੋ ਤੁਸੀਂ ਉਹਨਾਂ ਤੋਂ, ਕਿ ਕਿਸ ਤਰ੍ਹਾਂ ਦਾ ਮਤਲਬ ਕਿ ਹੋਣਾ ਚਾਹੀਦਾ ਵਾ?
ਦੇਖੋ, ਮੰਗ ਅਸੀਂ ਇਹ ਕਰਦੇ ਹਾਂ, ਜਿੱਦਾਂ ਅਸੀਂ ਇੱਥੇ ਵੀ ਦੇਖੋ ਆਪਣੇ ਭਾਰਤ ਦੇਸ਼ 'ਚ ਅਸੀਂ ਕਿਸੇ ਵੀ ਧਰਮ ਲਈ ਕੋਈ ਗੱਲ ਨਹੀਂ ਕਰਦੇ, ਨਾ ਹੀ ਕਿਸੇ ਬਾਰੇ ਕੁਝ ਬੋਲਦੇ ਆ, ਸਾਰੇ ਮਿਲ ਕੇ ਰਹਿੰਦੇ ਆ। ਤੇ ਸਾਡੇ ਅਗਰ ਉੱਥੇ ਦੇ ਮੁਸਲਮਾਨ ਇੱਥੇ ਵੀ ਰਹਿ ਸਕਦੇ ਆ, ਤੇ ਸਾਡੇ ਹਿੰਦੂ ਉੱਥੇ ਕਿਉਂ ਨਹੀਂ ਸੁਰੱਖਿਅਤ? ਉਹਨਾਂ ਦੇ ਹਿੰਦੂ ਇੱਥੇ, ਉਹਨਾਂ ਦੇ ਮੁਸਲਮਾਨ ਇੱਥੇ ਸੁਰੱਖਿਅਤ ਮਹਿਸੂਸ ਕਰਦੇ ਆ, ਤੇ ਸਾਡੇ ਹਿੰਦੂ ਉੱਥੇ ਮਹਿਸੂਸ ਕਿਉਂ ਨਹੀਂ ਕਰਦੇ ਸੁਰੱਖਿਅਤ? ਕੀ ਉਹਨਾਂ ਨੇ ਭਾਰਤ ਨੂੰ ਇੰਨਾ ਕਮਜ਼ੋਰ ਸਮਝਿਆ ਹੈ?
ਐਕਸ਼ਨ ਕਿਸ ਤਰ੍ਹਾਂ ਚਾਹੁੰਦੇ ਹੋ?
ਐਕਸ਼ਨ ਤੇ ਦੇਖੋ ਮੋਦੀ ਸਾਹਿਬ ਜੀ ਨੇ ਲੈ ਹੀ ਲਿੱਤਾ ਵਾ। ਅਸੀਂ ਤਾਂ ਰੋਸ ਪ੍ਰਗਟ ਕਰਕੇ ਇਹੀ ਦੱਸਣਾ ਚਾਹੁੰਦੇ ਹਾਂ, ਉਹਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ, ਅੱਜ ਅਸੀਂ ਉਹਨਾਂ ਦੇ ਨਾਲ ਖੜੇ ਹਾਂ, ਤੁਹਾਨੂੰ ਡਰਨ ਦੀ ਲੋੜ ਨਹੀਂ। ਔਰ ਉੱਥੇ ਦਾ ਵੀ ਸਮਾਜ ਹਿੰਦੂ ਜਾਗਿਆ ਹੈ, ਇਹ ਨਹੀਂ ਕਿ ਉਹ ਡਰ ਕੇ ਬੈਠਿਆ, ਉਹ ਵੀ ਘਰਾਂ ਚੋਂ ਬਾਹਰ ਨਿਕਲਿਆ ਹੈ ਤੇ ਆਪਣੇ ਹੱਕ ਦੀ ਲੜਾਈ ਲੜ ਰਿਹਾ ਹੈ।
ਹਾਂਜੀ ਸਰ, ਅੱਜ ਦਾ ਇਹ ਪ੍ਰਦਰਸ਼ਨ ਸੀ, ਕੀ ਸੀਗਾ?
ਭਾਰਤ ਮਾਤਾ ਕੀ ਜੈ। ਅੱਜ ਦਾ ਰੋਸ ਪ੍ਰਦਰਸ਼ਨ bangladesh ਦੇ ਖਿਲਾਫ, ਜਿਹੜਾ ਕਿ ਭਾਰਤ ਦਾ ਹੀ ਬਣਾਇਆ ਗਿਆ ਹੈ, ਉਹਦੇ ਖਿਲਾਫ ਆ। ਕਿਉਂ? ਕਿਉਂ ਉੱਥੇ ਸਾਡੇ ਹਿੰਦੂ ਸੇਫ ਨੇ? ਹਿੰਦੂ ਵੱਢੇ ਜਾ ਰਹੇ ਆ, ਕਿੱਥੇ ਜਾ ਰਹੇ ਆ, ਕਿੱਥੇ ਕਿੱਥੇ ਜਾ ਰਹੇ ਆ। ਉਹਨਾਂ ਦੇ ਹਿੰਦੂਆਂ ਦੇ ਮੰਦਰ, ਗੁਰਦੁਆਰੇ ਸਾਰੇ ਹੀ ਢਾਏ ਜਾ ਰਹੇ ਆ। ਉਹਨਾਂ ਧੀਆਂ ਭੈਣਾਂ ਘਰੋਂ ਕੱਢ ਕੱਢ ਕੇ ਉਹਨਾਂ ਦੀ ਇੱਜ਼ਤ ਲੁੱਟੀ ਜਾ ਰਹੀ ਆ। ਠੀਕ ਹੈ, ਹਿੰਦੂ ਉੱਤੋਂ ਨੇਸਤੋ ਨਾਬੂਦ ਕੀਤੇ ਜਾ ਰਹੇ, ਖਤਮ ਕੀਤੇ ਜਾ ਰਹੇ ਆ। ਤੋਂ ਮੇਰੀ ਭਾਰਤ ਸਰਕਾਰ ਅੱਗੇ ਇਹ ਮੰਗ ਆ ਕਿ ਪਹਿਲਾਂ ਇਹਨਾਂ ਨੇ ਅਫਗਾਨਿਸਤਾਨ 'ਚ ਇਹ ਐਗਜ਼ਾਮਪਲ ਇਹੀ ਦਿਖਾਈ ਇਹ, ਕਿ ਪਾਕਿਸਤਾਨ ਦਿਖਾਈ, ਹੁਣ ਇਹ bangladesh ਵਾਲੇ ਹੋ ਗਏ ਆ। ਭਾਰਤ ਸਰਕਾਰ, ਕੇਂਦਰ ਸਰਕਾਰ ਅੱਗੇ ਇਹੀ ਮੰਗ ਵਾ ਵੀ ਇਹਨਾਂ ਨੂੰ ਜਲਦੀ ਜਲਦੀ ਮਿਲਟਰੀ ਐਕਸ਼ਨ ਕਰਕੇ ਖਤਮ ਕੀਤਾ ਜਾਵੇ। ਜਿਹੜੇ ਜ਼ੁਲਮ ਉੱਥੇ ਸਾਡੇ ਭਰਾ ਸਹਿ ਰਹੇ ਆ, ਉਹਨਾਂ ਨੂੰ ਬਚਾ ਕੇ ਹਿੰਦੁਸਤਾਨ ਲਿਆਂਦਾ ਜਾਵੇ। ਅੱਜ ਦਾ ਇਹ ਪ੍ਰਦਰਸ਼ਨ ਉਸ ਦੇ ਖਿਲਾਫ ਸੀਗਾ। ਜੇ ਸਾਨੂੰ ਲੋੜ ਪਈ, ਅਗਾਂਹ ਵੀ ਅਸੀਂ ਇਸ ਤੋਂ ਵਧੀਆ ਪ੍ਰਦਰਸ਼ਨ ਕਰਨਾ, ਹੋਰ ਬਹੁਤ ਵਧੀਆ ਕਰਾਂਗੇ। ਤੇ ਮੇਰੀ ਦੁਬਾਰਾ ਫਿਰ ਮੰਗ ਵਾ ਸਾਰੇ ਹੀ ਸਮਾਜ ਵੱਲੋਂ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਠੱਲ ਪਾਈ ਜਾਵੇ ਤੇ ਭਾਰਤ ਸਰਕਾਰ ਅੱਗੇ ਬੇਨਤੀ ਆ ਵੀ ਮਿਲਟਰੀ ਦੀ ਕਾਰਵਾਈ ਕਰਾ ਕੇ ਇਹਨਾਂ ਦਾ ਜਿਹੜਾ ਇਹ ਅਤਿਆਚਾਰ ਹੋ ਰਿਹਾ, ਉਹਨੂੰ ਬੰਦ ਕਰਾਇਆ ਜਾਵੇ। ਜੈ ਸ਼੍ਰੀ ਰਾਮ।